Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ 6 ਤੇ ਦਿਨ ਹੈਗਾ ਅੱਜ ਸ਼ੁੱਕਰਵਾਰ ਆ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ। ਅੱਜ ਦਾ ਜੀ ਆਪਾਂ ਹੋਲਸੇਲ ਰੇਟ ਪਰ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਹੈ ਜੀ ਅੱਜ ਦਾ ਜੀ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਸਬਸਕ੍ਰਾਈਬ ਵੀ ਜੀ। ਚਲੋ ਆਪਣੀ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ, ਕਰਦੇ ਵੀਡੀਓ ਸਟਾਰਟ ਜੀ ਆਪਾਂ। ਹਾਂਜੀ ਦੋਸਤੋ, ਦੇਸੀ ਮਟਰਾਂ ਬਾਰੇ ਗੱਲਬਾਤ ਕਰੀਏ, ਦੇਸੀ ਮਟਰਾਂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਰਿਹਾ ਜੀ 10 ਤੋਂ ਲੈ ਕੇ 13 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਦੇਸੀ ਮਟਰਾਂ ਦਾ ਜੀ, ਜਿਹੜੇ ਦੇਸੀ ਮਟਰ ਹੈਗੇ ਛੋਟੀ ਫੜੀ ਵਾਲੇ ਜੀ। ਹਾਂਜੀ, ਪੈਨਸਲ ਮਟਰ ਬਾਰੇ ਗੱਲਬਾਤ ਕਰੀਏ ਤਾਂ ਪੈਨਸਲ ਮਟਰ ਦਾ ਰੇਟ ਹੈਗਾ ਜੀ 16 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੇ ਮਟਰਾਂ ਦਾ ਜੀ, ਪੈਨਸਲ ਦਾ ਜੀ। ਗਾਜਰਾਂ ਬਾਰੇ ਗੱਲਬਾਤ ਕਰੀਏ, ਜਿਹੜੀ ਤਾਜੀ ਫਰੈਸ਼ ਗਾਜਰ ਆ ਰਹੀ ਹੈ ਜੀ, ਉਹਦਾ ਰੇਟ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਗਾਜਰਾਂ ਦਾ ਜੀ, ਬੰਦ ਲਫਾਫੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ 25 ਕਿਲੋ ਵੇਟ ਹੁੰਦਾ ਜੀ ਗਾਜਰਾਂ ਦਾ ਜੀ। ਆਪਾਂ ਬਾਈ ਰਣਜੀਤ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਲੋਕਲ ਮਟਰ ਬਾਰੇ ਵੀ ਗੱਲਬਾਤ ਕਰਾਂਗੇ ਤੇ ਗੋਭੀ ਬਾਰੇ ਵੀ ਗੱਲਬਾਤ ਕਰਾਂਗੇ ਵੀ ਕੀ ਭਾਅ ਰਹੇਗਾ ਜੀ ਅੱਜ ਦਾ ਜੀ ਹੋਲਸੇਲ ਦਾ ਰੇਟ ਜੀ। ਹੋਰ ਕੀ ਹਾਲ ਨੇ ਬਾਈ ਰਣਜੀਤ, ਠੀਕ ਹੋ ਬਾਈ?
ਹਾਂ ਬਾਈ, ਵਧੀਆ ਵਧੀਆ।
ਹੋਰ ਹਰੇ ਮਟਰ ਦਾ ਲੋਕਲ ਦਾ ਕੀ ਭਾਅ ਚੱਲੀ ਜਾਂਦਾ ਬਾਈ ਆਪਣੇ ਦਾ ਜੀ?
ਬਾਈ, ਹਰਾ ਮਟਰ ਅੱਜ ਵਿਕਿਆ 18 ਤੋਂ ਲੈ ਕੇ 20 ਰੁਪਏ ਕਿਲੋ।
18 ਤੋਂ ਲੈ ਕੇ 20 ਰੁਪਏ ਕਿਲੋ ਤੱਕ ਭਾਅ ਜੀ ਹਰੇ ਮਟਰਾਂ ਦਾ ਜੀ। ਇਹ ਘੱਟੋ ਘੱਟ ਬੰਦ ਲਫਾਫਾ ਲੈਣਾ ਪੈਂਦਾ, 20 ਕਿਲੋ ਦੀ ਭਰਤੀ ਹੁੰਦੀ ਹੈ ਜੀ।
20 ਕਿਲੋ ਦੀ ਭਰਤੀ ਹੈ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਜਿਹੜਾ ਵਧੀਆ ਪੈਨਸਲ ਮਟਰ ਹੈ ਜੀ, ਪੂਰਾ ਵਧੀਆ ਟੌਪ ਦਾ ਪੈਨਸਲ ਮਟਰ, ਉਹਦਾ ਰੇਟ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ ਜੀ। ਬਾਈ ਰਣਜੀਤ, ਜਿਹੜੀ ਗੋਭੀ ਆ ਰਹੀ ਹੈ ਆਪਣੀ ਤਾਜ਼ੀ ਗੋਭੀ ਹੈ ਜੀ, ਪੂਰੀ ਵਧੀਆ ਫਰੈਸ਼, ਇਹਦਾ ਕੀ ਰੇਟ ਚੱਲੀ ਜਾਂਦਾ ਬਾਈ?
ਬਾਈ, ਲੋਕਲ ਗੋਭੀ ਆ, ਅੱਜ ਵਿਕੀ ਹੈਗੀ ਇਹ 10 ਤੋਂ ਲੈ ਕੇ 12 ਰੁਪਏ ਕਿਲੋ।
ਹਾਂਜੀ ਦੋਸਤੋ, 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਹੈ ਜੀ ਕਿਲੋ ਦਾ ਜੀ। ਇਹ ਬੰਦ ਲਫਾਫੇ ਦਾ ਭਾਅ ਜੀ ਅੱਜ ਦਾ ਜੀ, ਘੱਟੋ ਘੱਟ 25 ਕਿਲੋ ਜਾਂ 30 ਕਿਲੋ ਲੈਣਾ ਪੈਂਦਾ ਜੀ ਲਫਾਫਾ ਬੰਦ ਜੀ। ਬਾਈ ਰਣਜੀਤ, ਬਰੋਕਲੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਆਪਣੀ ਲੋਕਲ?
ਬਾਈ, ਇਹ ਲੋਕਲ ਬਰੋਕਲੀ ਹੈਗੀ, ਇਹ ਵਿਕੀ ਹੈਗੀ 25 ਕੁ ਰੁਪਏ ਕਿਲੋ ਵਿਕੀ ਹੈਗੀ।
ਹਾਂਜੀ ਦੋਸਤੋ, 25 ਰੁਪਏ ਕਿਲੋ ਦਾ ਭਾਅ ਜੀ ਬਰੋਕਲੀ ਦਾ, ਜਿਹੜੀ ਲੋਕਲ ਬਰੋਕਲੀ ਹੈ ਜੀ। ਘੱਟੋ ਘੱਟ ਇਹ ਵੀ ਬੰਦ ਲਫਾਫਾ ਲੈਣਾ ਪੈਂਦਾ।
ਬੰਦ ਲਫਾਫਾ ਜੀ, 20-25 ਕਿਲੋ ਲਫਾਫਾ ਜੀ, ਬੰਦ ਲਫਾਫਾ।
ਲਫਾਫਾ ਹੁੰਦਾ ਜੀ।
ਇਹ ਹੋਲਸੇਲ ਦਾ ਰੇਟ ਆ।
ਹੋਲਸੇਲ ਦੇ ਰੇਟ ਨੇ ਜੀ ਸਾਰੇ ਇਹ ਜੀ। ਤੇ ਟਮਾਟਰ ਦਾ ਲਾਲ ਦਾ ਕੀ ਰੇਟ ਚੱਲੀ ਜਾਂਦਾ ਬਾਈ?
ਬਾਈ, ਟਮਾਟਰ ਵਿਕਿਆ ਅੱਜ 18 ਤੋਂ ਲੈ ਕੇ 20 ਰੁਪਏ ਕਿਲੋ ਵਿਕਿਆ।
ਹਾਂਜੀ ਦੋਸਤੋ, ਲਾਲ ਟਮਾਟਰ ਬਾਰੇ ਗੱਲਬਾਤ ਕਰੀਏ ਤੇ ਲਾਲ ਟਮਾਟਰ ਦਾ ਰੇਟ ਹੈਗਾ ਜੀ 18 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ।
ਬੰਦ ਕਰੇਟ ਦਾ ਰੇਟ ਆ ਜੀ ਇਹ।
ਬੰਦ ਕਰੇਟ ਹੈ ਜੀ, ਘੱਟੋ ਘੱਟ ਵੇਟ ਹੁੰਦਾ ਜੀ ਇਹਦੇ ਵਿੱਚ 15 ਕਿਲੋ ਜਾਂ ਵੇਟ ਹੁੰਦਾ ਜੀ ਇਹਦੇ ਵਿੱਚ, ਇਕੱਠਾ ਲੈਣਾ ਪੈਂਦਾ ਜੀ ਟਮਾਟਰ ਜੀ ਪੂਰਾ।
15, 14 ਕਿਲੋ
ਬਾਈ ਰਣਜੀਤ, ਧਨੀਏ ਦਾ ਕੀ ਰੇਟ ਚੱਲੀ ਜਾਂਦਾ ਬਾਈ ਧਨੀਏ ਦਾ ਆਪਣੇ ਦਾ ਜੀ?
ਧਨੀਆ ਵਿਕਿਆ ਜੀ 20 ਕੁ ਰੁਪਏ ਕਿਲੋ ਵਿਕਿਆ ਹੈਗਾ ਧਨੀਆ।
ਹਾਂਜੀ ਦੋਸਤੋ, 20 ਰੁਪਏ ਕਿਲੋ ਦਾ ਭਾਅ ਜੀ ਧਨੀਏ ਦਾ। ਘੱਟੋ ਘੱਟ ਪਨਸੇਰੀ ਲੈਣੀ ਪੈਣੀ ਹੈ ਧਨੀਆ, ਜੇ ਕਿਸੇ ਨੇ ਵੀ ਲੈਣਾ ਜੀ, ਪਨਸੇਰੀ ਲੈਣੀ ਪੈਂਦੀ ਹੈ ਜੀ ਧਨੀਏ ਦੀ। 100 ਰੁਪਏ ਪਨਸੇਰੀ ਦਾ ਭਾਅ ਜੀ ਧਨੀਏ ਦਾ ਜੀ। ਤੇ ਮੂਲੀ ਦਾ ਕੀ ਰੇਟ ਚੱਲੀ ਜਾਂਦਾ ਬਾਈ ਰਣਜੀਤ?
ਬਈ, ਇਹ ਲੋਕਲ ਮੂਲੀ ਹੈਗੀ, ਇਹਦਾ ਰੇਟ ਹੈਗਾ ਗਾ 10 ਤੋਂ ਲੈ ਕੇ 12 ਰੁਪਏ ਕਿਲੋ।
ਹਾਂਜੀ ਦੋਸਤੋ, ਜਿਹੜੀ ਪੂਰੀ ਵਧੀਆ ਸਾਫ਼ ਮੂਲੀ ਹੈ ਜੀ, 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂਲੀ ਦਾ ਜੀ। ਇਹ ਘੱਟੋ ਘੱਟ 15 ਕਿਲੋ ਜਾਂ 10 ਕਿਲੋ ਮੂਲੀ ਲੈਣੀ ਪੈਣੀ ਹੈ ਜੀ।
ਬਾਈ ਰਣਜੀਤ, ਪਾਲਕ ਦਾ ਕੀ ਰੇਟ ਚੱਲੀ ਜਾਂਦਾ, ਜਿਹੜੀ ਲੋਕਲ ਪਾਲਕ ਆ ਰਹੀ ਹੈ ਜੀ ਆਪਣੀ?
ਬਾਈ, 80 ਤੋਂ ਲੈ ਕੇ 100 ਰੁਪਏ ਦਰਜਨ ਦਾ ਰੇਟ ਆ ਜੀ ਇਹਦਾ।
ਹਾਂਜੀ ਦੋਸਤੋ, ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਤੇ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਪਾਲਕ ਦਾ ਜੀ। ਬਾਈ ਰਣਜੀਤ, ਜਿਹੜਾ ਲਸਣ ਆ, ਬਰੀਕ ਗੰਢੀ ਵਾਲਾ ਲਸਣ ਆ, ਇਹਦਾ ਕੀ ਰੇਟ ਚੱਲੀ ਜਾਂਦਾ ਬਾਈ ਗੱਟੇ ਵਾਲੇ ਦਾ ਜੀ, ਗੱਟੇ ਦਾ?
ਬਾਈ, ਇਹ ਵਿਕਿਆ 80 ਤੋਂ ਲੈ ਕੇ 90 ਰੁਪਏ ਕਿਲੋ, ਇਹ ਹਲਕਾ ਗਾ ਮਾਲ।
ਹਾਂਜੀ ਦੋਸਤੋ, ਜਿਹੜਾ ਬਰੀਕ ਲਸਣ ਆ, ਇਹਦਾ ਰੇਟ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਲਸਣ ਦਾ ਜੀ। ਇਹ ਬੰਦ ਗੱਟੇ ਦਾ ਭਾਅ ਜੀ ਲਸਣ ਦਾ। ਜਿਹੜਾ ਮੋਟੀ ਗੰਢੀ ਵਾਲਾ ਲਸਣ ਆ ਰਿਹਾ ਜੀ, ਇਹਦਾ ਕੀ ਰੇਟ ਚੱਲੀ ਜਾਂਦਾ?
ਬਾਈ, ਇਹ ਵਿਕਿਆ ਗਾ ਆਪਣੇ 100 ਤੋਂ ਲੈ ਕੇ 110 ਰੁਪਏ ਕਿਲੋ।
ਹਾਂਜੀ ਦੋਸਤੋ, 100 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਮੋਟੀ ਗੰਢੀ ਵਾਲਾ ਜੀ। ਇਹ ਗੱਟਾ ਲੈਣਾ ਪੈਂਦਾ ਜੀ, ਘੱਟੋ ਘੱਟ ਗੱਟਾ ਜੀ। ਇਹਦਾ ਵੇਟ ਕਿੰਨਾ ਕੁ ਹੁੰਦਾ ਜੀ ਗੱਟੇ ਦਾ ਜੀ?
ਇਹਦਾ ਵੇਟ ਹੋਊਗਾ ਜੀ 25 ਤੋਂ 30 ਰੁਪਏ, 30 ਕਿਲੋ ਦਾ।
ਹਾਂਜੀ ਦੋਸਤੋ, 25 ਤੋਂ ਲੈ ਕੇ 30 ਕਿਲੋ ਤੱਕ ਦਾ ਵੇਟ ਹੁੰਦਾ ਜੀ ਗੱਟੇ ਦੇ ਵਿੱਚ। ਘੱਟੋ ਘੱਟ 25 ਕਿਲੋ ਜਾਂ 30 ਕਿਲੋ ਲੈਣਾ ਪੈਣਾ ਜੀ, ਕਿਸੇ ਨੇ ਵੀ ਲੈਣਾ ਜੀ। ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਲੋਕਲ ਮਟਰ ਦਾ ਕੀ ਭਾਅ ਚੱਲ ਰਿਹਾ ਜੀ, ਜਿਹੜੇ ਪੱਲੀਆਂ ਦੇ ਵਿੱਚ ਆਉਂਦੇ ਆ ਜੀ ਮਟਰ ਇਹ, ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਆ ਵੀ ਕੀ ਰੇਟ ਚੱਲ ਰਿਹਾ ਜੀ ਅੱਜ ਦਾ ਜੀ। ਹੋਰ ਬਾਈ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਤੇ ਜਿਹੜਾ ਪੱਲੀ ਵਾਲਾ ਮਟਰ ਆ, ਕੀ ਰੇਟ ਚੱਲੀ ਜਾਂਦਾ ਬਾਈ ਇਹ ਪੱਲੀ ਵਾਲਾ?
ਲੋਕਲ ਮਟਰ ਹੈ ਵੀਰੇ ਪੱਲੀ ਵਾਲਾ, 20 ਰੁਪਏ ਤੋਂ ਲੈ ਕੇ 22 ਰੁਪਏ ਤੱਕ ਹੈ ਜੀ।
ਹਾਂਜੀ ਦੋਸਤੋ, 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ ਹਰੇ ਮਟਰ ਦਾ ਜੀ, ਜਿਹੜੇ ਖੁੱਲੇ ਲੈਣੇ ਪੈਂਦੇ ਜੇ ਕਿਸੇ ਨੂੰ ਵੀ ਲੈਣੇ ਆ। ਕਿੰਨੇ ਕਿਲੋ ਲੈਣਾ ਪੈਂਦਾ ਜੀ ਘੱਟੋ ਘੱਟ ਇਹ?
ਇਹ ਘੱਟ ਤੋਂ ਘੱਟ 20 ਕਿਲੋ ਜੀ।
ਹਾਂਜੀ ਦੋਸਤੋ, ਘੱਟੋ ਘੱਟ 20 ਕਿਲੋ ਲੈਣਾ ਪੈਣਾ ਮਟਰ ਜੇ ਕਿਸੇ ਨੇ ਵੀ ਲੈਣਾ ਜੀ। 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਮਟਰਾਂ ਦਾ। ਬਾਈ, ਆਪਣੇ ਮੇਥਿਆਂ ਦਾ ਵੀ ਕੀ ਰੇਟ ਚੱਲੀ ਜਾਂਦਾ ਬਾਈ ਮੇਥਿਆਂ ਦਾ ਜੀ?
ਮੇਥੇ ਬਾਈ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਰਜਨ ਹੈ ਜੀ।
ਹਾਂਜੀ ਦੋਸਤੋ, 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਰਹੇਗਾ ਜੀ ਮੇਥਿਆਂ ਦਾ ਜੀ ਦਰਜਨ ਦਾ ਜੀ। ਘੱਟੋ ਘੱਟ ਦਰਜਨ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ ਮੇਥਿਆਂ ਦੀ ਜੀ। ਸਾਗ ਮੂਲਾਂ ਦਾ ਕੀ ਰੇਟ ਚੱਲੀ ਜਾਂਦਾ ਬਈ ਆਪਣੇ ਦਾ?
ਸਲਗਮ 12 ਤੋਂ ਲੈ ਕੇ 15 ਤੱਕ ਹੈ ਜੀ।
ਹਾਂਜੀ ਦੋਸਤੋ, 12 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਸਾਗ ਮੂਲਾਂ ਦਾ ਜੀ। ਪੂਰੇ ਵਧੀਆ ਟੌਪ ਦੇ ਸਾਗ ਮੂਲ ਨੇ, ਬਾਈ ਹੋਰੀ ਲੈ ਕੇ ਆਉਂਦੇ ਆ ਜੀ ਇਹ। ਪੁਦੀਨੇ ਬਾਰੇ ਗੱਲਬਾਤ ਕਰੀਏ ਤਾਂ ਪੁਦੀਨੇ ਦਾ ਰੇਟ ਹੈਗਾ ਜੀ ਅੱਜ ਦਾ ਜੀ ਗੁੱਟੀ ਦਾ ਜੀ 20 ਰੁਪਏ ਗੁੱਟੀ ਦਾ ਭਾਅ ਜੀ ਪੁਦੀਨੇ ਦਾ ਜੀ। ਹਾਂਜੀ, ਚੁਕੰਦਰ ਬਾਰੇ ਗੱਲਬਾਤ ਕਰੀਏ ਤਾਂ ਚੁਕੰਦਰ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰ ਦਾ ਜੀ। ਤੇ ਮੇਥੀ ਬਾਰੇ ਗੱਲਬਾਤ ਕਰੀਏ ਤਾਂ ਮੇਥੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਦਰਜਨ ਦਾ ਜੀ ਮੇਥੀ ਦਾ। ਮੇਥੀ ਤੋਂ ਆਪਾਂ ਸੋਲੂਏ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਸੋਲੂਏ ਦਾ ਕੀ ਭਾਅ ਹੈਗਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਸੋਲੂਏ ਬਾਰੇ ਗੱਲਬਾਤ ਕਰੀਏ, ਸੋਲੂਆ ਬਾਈ ਬੂਟੇ ਹੋਰਾਂ ਕੋਲੇ ਮਿਲ ਜੂਗਾ ਜੀ ਸੋਲੂਆ, ਤੇ ਰੇਟ ਹੈਗਾ ਜੀ 25 ਤੋਂ ਲੈ ਕੇ 27 ਰੁਪਏ ਤੱਕ ਦਾ ਭਾਅ ਜੀ ਭਰੀ ਦਾ ਜੀ ਸੋਲੂਏ ਦੇ ਜੀ। ਘੱਟੋ ਘੱਟ 15 ਕਿਲੋ ਜਾਂ 20 ਕਿਲੋ ਦੀ ਭਰੀ ਹੁੰਦੀ ਹੈ ਜੀ ਇਹ। ਹਰੇ ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਹਰੇ ਪਿਆਜ਼ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੇ ਪਿਆਜ਼ ਦਾ ਜੀ। ਹਾਂਜੀ ਦੋਸਤੋ, ਸਲਾਦ ਪੱਤੇ ਬਾਰੇ ਗੱਲਬਾਤ ਕਰੀਏ ਤਾਂ ਸਲਾਦ ਪੱਤੇ ਦਾ ਰੇਟ ਹੈਗਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਂਦੇ ਜੀ, ਕਿਸੇ ਨੇ ਵੀ ਲੈਣਾ ਹੈ ਜੀ। ਹਾਂਜੀ ਦੋਸਤੋ, ਪੱਤਾ ਗੋਭੀ ਬਾਰੇ ਗੱਲਬਾਤ ਕਰੀਏ ਤਾਂ ਪੱਤਾ ਗੋਭੀ ਦਾ ਰੇਟ ਹੈਗਾ ਜੀ 7 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਪੱਤਾ ਗੋਭੀ ਦਾ ਜੀ। ਇਹ ਬੰਦ ਲਿਫਾਫਿਆਂ ਦਾ ਭਾਅ ਜੀ ਪੱਤਾ ਗੋਭੀ ਦਾ ਜੀ, ਜਿਹੜੀ ਪੂਰੀ ਵਧੀਆ ਫਰੈਸ਼ ਪੱਤਾ ਗੋਭੀ ਆਉਂਦੀ ਹੈ ਜੀ ਲੋਕਲ।
ਹਾਂਜੀ ਦੋਸਤੋ, ਮੂੰਗਰਿਆਂ ਬਾਰੇ ਗੱਲਬਾਤ ਕਰੀਏ, ਜਿਹੜੇ ਬਰੀਕ ਵਾਲੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮੂੰਗਰਿਆਂ ਦਾ ਜੀ। ਚੱਪਣ ਕੱਦੂ ਬਾਰੇ ਗੱਲਬਾਤ ਕਰੀਏ ਤਾਂ ਚੱਪਣ ਕੱਦੂ ਦਾ ਰੇਟ ਹੈਗਾ ਜੀ 25 ਤੋਂ ਲੈ ਕੇ 26 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੱਪਣ ਕੱਦੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਚੱਪਣ ਕੱਦੂ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਮਿਰਚ ਦਾ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਹਰੀ ਮਿਰਚ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਹਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਲਾਲ ਪੀਲੀ ਬਾਰੇ ਗੱਲਬਾਤ ਕਰੀਏ ਤਾਂ ਲਾਲ ਪੀਲੀ ਦਾ ਰੇਟ ਹੈਗਾ ਜੀ 100 ਤੋਂ ਲੈ ਕੇ 130 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਹਾਂਜੀ ਦੋਸਤੋ, ਚਾਰੀ ਮਿਰਚ ਬਾਰੇ ਗੱਲਬਾਤ ਕਰੀਏ, ਚਾਰੀ ਮਿਰਚ ਦਾ ਰੇਟ ਹੈਗਾ ਜੀ, ਜਿਹੜੀ ਲੰਮੇ ਵਾਲੀ ਚਾਰੀ ਮਿਰਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਪਾਪੜੀ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਹਰੀ ਪਾਪੜੀ ਮਿਰਚ ਦਾ ਰੇਟ ਹੈਗਾ, ਜਿਹੜੀ ਮੋਟੀ ਵਾਲੀ ਜੀ, ਇਹਦਾ ਰੇਟ ਹੈਗਾ ਜੀ 38 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚਾਰੀ ਮਿਰਚ ਦਾ ਜੀ। ਹਾਂਜੀ ਦੋਸਤੋ, ਲਾਲ ਮਿਰਚ ਬਾਰੇ ਗੱਲਬਾਤ ਕਰੀਏ, ਜਿਹੜੀ ਲਾਲ ਪਾਪੜੀ ਮਿਰਚ ਆ ਰਹੀ ਜੀ, ਇਹਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪਾਪੜੀ ਮਿਰਚ ਦਾ ਜੀ। ਤੋਂ ਸ਼ਿਮਲਾ ਮਿਰਚ ਬਾਰੇ ਗੱਲਬਾਤ ਕਰੀਏ ਤਾਂ ਸ਼ਿਮਲਾ ਮਿਰਚ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ। ਤੇ ਅਦਰਕ ਬਾਰੇ ਗੱਲਬਾਤ ਕਰੀਏ ਤਾਂ ਅਦਰਕ ਦਾ ਰੇਟ ਹੈਗਾ ਜੀ ਅੱਜ ਦਾ ਜੀ, ਬੰਦ ਗੱਟੇ ਦਾ ਭਾਅ ਰਿਹਾ ਜੀ 68 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਦਰਕ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅਦਰਕ ਦਾ ਜੀ। ਹਾਂਜੀ ਦੋਸਤੋ, ਨਿੰਬੂ ਬਾਰੇ ਗੱਲਬਾਤ ਕਰੀਏ ਤਾਂ ਨਿੰਬੂ ਦਾ ਰੇਟ ਰਿਹਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਰਿਹਾ ਜੀ ਨਿੰਬੂ ਦਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਨਿੰਬੂ ਦਾ ਜੀ। ਜੀ ਦੋਸਤੋ, ਬਰੀਕ ਔਲੇ ਬਾਰੇ ਗੱਲਬਾਤ ਕਰੀਏ ਤਾਂ ਬਰੀਕ ਔਲੇ ਦਾ ਰੇਟ ਹੈਗਾ, ਜਿਹੜੇ ਛੋਟੇ ਵਾਲੇ ਔਲੇ ਨੇ ਜੀ, ਇਹਨਾਂ ਦਾ ਰੇਟ ਹੈਗਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਜਿਹੜਾ ਪੇਠਾ ਆ ਰਿਹਾ ਗੱਟਿਆਂ ਦੇ ਵਿੱਚ ਬੰਦ ਜੀ, ਪੇਠੇ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਪੇਠੇ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਪੇਠੇ ਦਾ ਜੀ। ਹਾਂਜੀ ਦੋਸਤੋ, ਬੀਨਸ ਬਾਰੇ ਗੱਲਬਾਤ ਕਰੀਏ ਤਾਂ ਬੰਦ ਗੱਟੇ ਦਾ ਰੇਟ ਹੈਗਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਬੀਨਸ ਦਾ ਜੀ। ਹਾਂਜੀ ਦੋਸਤੋ, ਜਿਮੀਕੰਦ ਬਾਰੇ ਗੱਲਬਾਤ ਕਰੀਏ, ਜਿਮੀਕੰਦ ਦਾ ਰੇਟ ਹੈਗਾ 40 ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ। ਹਾਂਜੀ, ਕਚਾਲੂ ਬਾਰੇ ਗੱਲਬਾਤ ਕਰੀਏ ਤਾਂ ਕਚਾਲੂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕਚਾਲੂ ਦਾ ਜੀ, ਬੰਦ ਗੱਟੇ ਦਾ ਜੀ। ਜੀ ਦੋਸਤੋ, ਜਿਹੜੀ ਅਰਬੀ ਗੱਟਿਆਂ ਦੇ ਵਿੱਚ ਆ ਰਹੀ ਹੈ ਜੀ ਬੰਦ ਅਰਬੀ, ਇਹਦਾ ਰੇਟ ਹੈਗਾ ਜੀ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅਰਬੀ ਦਾ ਜੀ। ਹਾਂਜੀ ਦੋਸਤੋ, ਮਸ਼ਰੂਮ ਬਾਰੇ ਗੱਲਬਾਤ ਕਰੀਏ, ਜਿਹੜੀ ਮਸ਼ਰੂਮ ਡੱਬੀਆਂ ਦੇ ਵਿੱਚ ਆ ਰਹੀ ਹੈ ਜੀ, ਇਹਦਾ ਰੇਟ ਹੈਗਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਮਸ਼ਰੂਮ ਦਾ ਜੀ। ਇਹ ਬੰਦ ਡੱਬੀਆਂ ਦਾ ਭਾਅ ਜੀ ਮਸ਼ਰੂਮ ਦਾ ਜੀ। ਜੀ ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ। ਤੋਂ ਬੰਗਲੌਰ ਵਾਲੇ ਨਾਰੀਅਲ ਬਾਰੇ ਗੱਲਬਾਤ ਕਰੀਏ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਨਾਰੀਅਲ ਜੀ, ਪੂਰੇ ਵਧੀਆ ਟੌਪ ਦੇ ਨਾਰੀਅਲ ਆਉਂਦਾ ਬਾਈ ਕੋਲੇ ਬੰਗਲੌਰ ਵਾਲੇ, ਤੇ ਰੇਟ ਹੈਗਾ ਜੀ 400 ਰੁਪਏ ਦਾ ਭਾਅ ਜੀ 10 ਪੀਸਾਂ ਦਾ ਜੀ ਨਾਰੀਅਲ ਦਾ ਜੀ। ਹਾਂਜੀ, ਪਾਈਨਐਪਲ ਬਾਰੇ ਗੱਲਬਾਤ ਕਰੀਏ ਤਾਂ ਪਾਈਨਐਪਲ ਦਾ ਰੇਟ ਹੈਗਾ ਜੀ 35 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ। ਹਾਂਜੀ ਦੋਸਤੋ, ਆਪਾਂ ਇੱਕ ਨੰਬਰ ਕੇਨੂ ਬਾਰੇ ਗੱਲਬਾਤ ਕਰੀਏ ਤਾਂ ਇੱਕ ਨੰਬਰ ਕੇਨੂ ਦਾ ਰੇਟ ਹੈਗਾ ਜੀ, ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ। ਰੇਟ ਹੈਗਾ ਜੀ ਕੇਨੂ ਦਾ ਜੀ 35 ਤੋਂ ਲੈ ਕੇ 38 ਰੁਪਏ ਤੱਕ ਦਾ ਭਾਅ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਕੇਨੂ ਦਾ ਜੀ।
ਹਾਂਜੀ ਦੋਸਤੋ, ਜੂਸ ਵਾਲੇ ਕੇਨੂ ਬਾਰੇ ਗੱਲਬਾਤ ਕਰੀਏ ਤਾਂ ਜੂਸ ਵਾਲੇ ਕੇਨੂ ਦਾ ਰੇਟ ਹੈਗਾ ਜੀ 22 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਕੇਨੂ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ। ਇਹ ਵੀ ਬਾਈ ਕੁਲਵੰਤ ਕੋਲੋਂ ਮਿਲ ਜਾਣਗੇ ਜੀ ਕੇਨੂ ਜੂਸ ਵਾਲੇ। ਹਾਂਜੀ ਦੋਸਤੋ, ਸੁਪਰ ਕੇਲੇ ਬਾਰੇ ਗੱਲਬਾਤ ਕਰੀਏ ਤਾਂ ਸੁਪਰ ਕੇਲੇ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ। ਇਹ ਸੁਪਰ ਕੇਲੇ ਦਾ ਜੀ, ਇਹ ਬੰਦ ਕਰੇਟਾਂ ਦਾ ਭਾਅ ਜੀ ਕੇਲੇ ਦਾ ਜੀ। ਦੋਸਤੋ, ਅਮਰੂਦ ਦਾ ਰੇਟ ਵੱਧ ਚੁੱਕਾ ਹੈ ਜੀ। ਅਮਰੂਦ ਦਾ ਰੇਟ ਹੈਗਾ ਜੀ ਇਹ ਬੰਦ ਕਰੇਟਾਂ ਦਾ ਜੀ, ਜਿਹੜਾ ਵਧੀਆ ਟੌਪ ਦਾ ਅਮਰੂਦ ਆ ਜੀ, ਉਹਦਾ ਰੇਟ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਅਮਰੂਦ ਦਾ ਜੀ। ਦੋਸਤੋ, ਅੰਗੂਰਾਂ ਬਾਰੇ ਗੱਲਬਾਤ ਕਰੀਏ, ਜਿਹੜੀ 5 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ, ਇਹਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 5 ਕਿਲੋ ਵਾਲੀ ਦਾ ਜੀ 600 ਤੋਂ ਲੈ ਕੇ 670 ਰੁਪਏ ਤੱਕ ਦਾ ਭਾਅ ਜੀ ਬੰਦ ਕਰੇਟ ਦਾ ਜੀ। ਹਾਂਜੀ ਦੋਸਤੋ, ਬਲੈਕ ਅੰਗੂਰਾਂ ਬਾਰੇ ਗੱਲਬਾਤ ਕਰੀਏ ਤਾਂ ਬਲੈਕ ਅੰਗੂਰਾਂ ਦਾ ਰੇਟ ਹੈਗਾ ਜੀ, ਜਿਹੜੀ 5 ਕਿਲੋ ਦੀ ਪੈਕਿੰਗ ਹੁੰਦੀ ਜੀ, ਇਹਦਾ ਰੇਟ ਹੈਗਾ ਜੀ 900 ਤੋਂ ਲੈ ਕੇ 950 ਰੁਪਏ ਤੱਕ ਦਾ ਭਾਅ ਜੀ ਬੰਦ ਕਰੇਟ ਦਾ ਜੀ ਇਹ। ਹਾਂਜੀ, ਪਪੀਤੇ ਦਾ ਰੇਟ ਹੈਗਾ ਜੀ 25 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਪਪੀਤੇ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਪਪੀਤੇ ਦਾ ਜੀ। ਹਾਂਜੀ ਦੋਸਤੋ, ਬੇਰਾਂ ਬਾਰੇ ਗੱਲਬਾਤ ਕਰੀਏ, ਜਿਹੜੇ ਬੰਦ ਕਰੇਟ ਦੇ ਵਿੱਚ ਆ ਰਹੇ ਨੇ ਬੇਰ ਜੀ ਹਰੇ ਵਾਲੇ, ਇਹਨਾਂ ਦਾ ਰੇਟ ਹੈਗਾ ਜੀ ਬੇਰਾਂ ਦਾ ਜੀ 40 ਰੁਪਏ ਕਿਲੋ ਦਾ ਭਾਅ ਜੀ ਬੰਦ ਕਰੇਟ ਦਾ ਜੀ ਬੇਰਾਂ ਦਾ ਜੀ। ਹਾਂਜੀ ਦੋਸਤੋ, ਜਿਹੜਾ ਵਧੀਆ ਸੇਬ ਆ ਜੀ, 10 ਕਿਲੋ ਵਾਲੀ ਪੈਕਿੰਗ ਹੁੰਦੀ ਆ ਜੀ ਇਹਦੀ ਡੱਬੇ ਦੀ ਜੀ ਸੇਬ ਦੀ, ਇਹਦਾ ਰੇਟ ਹੈਗਾ ਜੀ 1700 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇੱਕ ਨੰਬਰ ਸੇਬ ਆ ਜੀ, ਪੂਰਾ ਵਧੀਆ ਟੌਪ ਦਾ ਜੀ। ਦੋਸਤੋ, ਜੇ ਬੰਦ ਡੱਬੇ ਵਾਲੇ ਲੈਣੇ ਆ ਜੀ, ਪੇਟੀਆਂ ਵਾਲੇ ਜੀ, ਇਹਨਾਂ ਦਾ ਰੇਟ ਹੈਗਾ ਜੀ 1100 ਤੋਂ ਲੈ ਕੇ 1300-1400 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ। ਇਹ ਬੰਦ ਪੇਟੀਆਂ ਦਾ ਭਾਅ ਜੀ ਸੇਬ ਦਾ। ਹਾਂਜੀ ਦੋਸਤੋ, ਸਟ੍ਰਾਬੇਰੀ ਬਾਰੇ ਗੱਲਬਾਤ ਕਰੀਏ ਤਾਂ ਸਟ੍ਰਾਬੇਰੀ ਦਾ ਰੇਟ ਹੈਗਾ ਜੀ 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਜੀ ਸਟ੍ਰਾਬੇਰੀ ਦਾ ਜੀ ਬੰਦ ਡੱਬੇ ਦਾ ਜੀ। ਹਾਂਜੀ, ਕੀਵੀ ਬਾਰੇ ਗੱਲਬਾਤ ਕਰੀਏ ਤਾਂ ਕੀਵੀ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਕੀਵੀ ਦਾ ਜੀ ਇਹ ਬੰਦ ਡੱਬੇ। ਅਨਾਰਾਂ ਬਾਰੇ ਗੱਲਬਾਤ ਕਰੀਏ ਤਾਂ ਅਨਾਰਾਂ ਦਾ ਰੇਟ ਹੈਗਾ ਜੀ ਬੰਦ ਡੱਬੇ ਦਾ ਜੀ 1100 ਤੋਂ ਲੈ ਕੇ 1400 ਰੁਪਏ ਤੱਕ ਦਾ ਭਾਅ ਜੀ। ਤੋਂ ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਕੀ ਭਾਅ ਰਿਹਾ ਜੀ ਅੱਜ ਦਾ ਜੀ ਆਲੂ ਤੇ ਪਿਆਜ਼ ਦਾ ਜੀ। ਆਪਾਂ ਬਾਈ ਨਾਲ ਗੱਲਬਾਤ ਕਰਦੇ ਵੀ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਡਾਇਮੰਡ ਤੇ ਖੇਤੀ ਦੇ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ?
बहुत बढ़िया।
ਖੇਤੀ ਤੇ ਡਾਇਮੰਡ ਆਲੂ ਦਾ ਕੀ ਭਾਅ ਚੱਲੀ ਜਾਂਦਾ ਜੀ?
ਖੇਤੀ ਆਲੂ ਵਿਕਾ ऊपर में 250 ਰੁਪਏ ਤੇ ਡਾਇਮੰਡ ਵਿਕਾ 300 ਰੁਪਏ।
ਹਾਂਜੀ ਦੋਸਤੋ, ਖੇਤੀ ਆਲੂ ਦਾ ਭਾਅ ਹੈਗਾ ਜੀ ਅੱਜ ਦਾ ਜੀ 250 ਤੋਂ ਲੈ ਕੇ 260 ਰੁਪਏ ਤੱਕ ਦਾ ਭਾਅ ਜੀ ਖੇਤੀ ਆਲੂ ਦਾ ਜੀ।
ਤੇ ਉਹ ਡਾਇਮੰਡ
ਤੇ ਡਾਇਮੰਡ ਆਲੂ ਦਾ ਭਾਅ ਰਿਹਾ ਜੀ ਅੱਜ ਦਾ ਜੀ ਬੰਦ ਗੱਟੇ ਦਾ ਜੀ, ਪੂਰਾ ਵਧੀਆ ਟੌਪ ਦਾ ਆਲੂ ਆ ਜੀ। ਤੇ ਰੇਟ ਰਿਹਾ ਜੀ 300 ਰੁਪਏ ਦਾ ਭਾਅ ਹੈ ਜੀ ਡਾਇਮੰਡ ਆਲੂ ਦਾ ਜੀ, ਇਹ ਬੰਦ ਗੱਟੇ ਦਾ ਜੀ। ਵੇਟ ਹੁੰਦਾ ਜੀ ਇਹਦੇ ਵਿੱਚ
250 ਰੁਪਏ ਘੱਟੋ ਘੱਟ। ਵੀਆਈਪੀ ਮਾਲ ਆ, ਅੰਮ੍ਰਿਤਸਰ ਨਹੀਂ ਆਪਣੇ ਕੋਲੇ।
ਤੇ ਖੇਤੀ ਆਲੂ ਵੀ ਪੂਰਾ ਵਧੀਆ ਟੌਪ ਦਾ ਖੇਤੀ ਆਲੂ ਵੀ। ਹਾਂਜੀ ਦੋਸਤੋ, ਪਿਆਜ਼ ਬਾਰੇ ਗੱਲਬਾਤ ਕਰੀਏ ਤਾਂ ਪਿਆਜ਼ ਦਾ ਰੇਟ ਹੈਗਾ ਜੀ 15 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਇਹ ਬੰਦ ਗੱਟੇ ਦਾ ਜੀ ਪਿਆਜ਼ ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, 15 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਨਾਸਿਕ ਦੇ ਪਿਆਜ਼ ਵੀ ਘਟ ਚੁੱਕਾ ਜੀ। ਨਾਸਿਕ ਦੇ ਪਿਆਜ਼ ਦਾ ਰਹਿ ਗਿਆ ਜੀ 20 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਬੰਦ ਗੱਟੇ ਦਾ ਜੀ। ਨਾਸਿਕ ਦੇ ਪਿਆਜ਼ ਦਾ ਜੀ 20 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ ਜੀ, ਨਾਸਿਕ ਦੇ ਪਿਆਜ਼ ਦਾ ਜੀ। ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ। ਹਾਂਜੀ ਦੋਸਤੋ, 16 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦਿੰਦੇ ਹਾਂ, ਪੂਰਾ ਵਧੀਆ ਟੌਪ ਦਾ ਪਿਆਜ਼ ਹੈ ਜੀ, 16 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ।